ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਸਿੱਖਿਆ ਦੇ ਰਹੇ ਨੇ ਕਿ ਬੇਹੱਦ ਦੀ ਵੈਰਾਗਯ ਵ੍ਰਿਤੀ ਨਾਲ ਪੁਰਾਣੇ ਸੰਸਕਾਰਾਂ ਦੇ ਵਾਰ ਤੋਂ ਸੇਫ ਰਹਿਣ ਵਾਲੇ ਮਾਸਟਰ ਨੌਲੇਜਫੁਲ ਭਵ। ਪੁਰਾਣੇ ਸੰਸਕਾਰਾਂ ਦੇ ਕਾਰਨ ਸੇਵਾ ਦੇ ਵਿੱਚ ਅਤੇ ਸੰਬੰਧ ਸੰਪਰਕ ਦੇ ਵਿੱਚ ਵਿਘਨ ਪੈਂਦੇ ਨੇ। ਸੰਸਕਾਰ ਹੀ ਭਿੰਨ-ਭਿੰਨ ਰੂਪ ਨਾਲ ਆਪਣੀ ਤਰਫ ਸਾਨੂੰ ਆਕਰਸ਼ਿਤ ਕਰਦੇ ਨੇ। ਜਿੱਥੇ ਕਿਸੇ ਵੀ ਤਰਫ ਆਕਰਸ਼ਣ ਹੈ, ਉੱਥੇ ਵੈਰਾਗਯ ਨਹੀਂ ਹੋ ਸਕਦਾ। ਸੰਸਕਾਰਾਂ ਦਾ ਛਿਪਿਆ ਹੋਇਆ ਅੰਸ਼ ਵੀ ਹੈ ਤਾਂ ਸਮੇਂ ਪ੍ਰਮਾਣ ਵੰਸ਼ ਦਾ ਰੂਪ ਲੈ ਲੈਂਦਾ ਹੈ, ਪਰਵਸ਼ ਕਰ ਦਿੰਦਾ ਹੈ। ਇਸ ਲਈ ਨੌਲੇਜਫੁਲ ਬਣ ਕੇ ਬੇਹੱਦ ਦੀ ਵੈਰਾਗਯ ਵ੍ਰਿਤੀ ਨਾਲ ਪੁਰਾਣੇ ਸੰਸਕਾਰਾਂ, ਸੰਬੰਧਾਂ, ਪਦਾਰਥਾਂ ਦੇ ਵਾਰ ਤੋਂ ਮੁਕਤ ਬਣੋ ਤੇ ਸੇਫ ਰਹੋਗੇ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਸੇਫਟੀ ਦਾ ਸਾਧਨ ਦੱਸ ਰਹੇ ਨੇ, ਕਿਉਂਕਿ ਅਸੀਂ ਜਦੋਂ ਗਿਆਨ ਦੇ ਮਾਰਗ ਤੇ ਚੱਲਦੇ ਹਾਂ, ਆਪਣੇ ਜੀਵਨ ਦੇ ਵਿੱਚ ਪਰਿਵਰਤਨ ਕਰਨ ਦਾ ਲਕਸ਼ ਵੀ ਰੱਖਦੇ ਹਾਂ, ਉਸ ਪਰਮਾਤਮਾ ਦੇ ਨਾਲ ਜੁੜਨ ਦਾ ਲਕਸ਼ ਵੀ ਰੱਖਦੇ ਹਾਂ, ਆਪਣੇ ਪੁੰਨ ਕਰਮਾਂ ਦੀ ਪੂੰਜੀ ਜਮ੍ਹਾਂ ਕਰਨ ਲਈ ਸੇਵਾ ਵੀ ਕਰਦੇ ਹਾਂ, ਲੇਕਿਨ ਕਈ ਵਾਰ ਸਾਡੇ ਪੁਰਾਣੇ ਸੰਸਕਾਰ, ਜਿਹੜੇ ਅਸੀਂ ਇਹ ਨਹੀਂ ਕਵਾਂਗੇ ਕਿ ਸਾਡੇ ਆਤਮਾ ਦੇ ਸੰਸਕਾਰ, ਆਤਮਾ ਦੇ ਸੰਸਕਾਰ ਤੇ ਸ਼ਾਂਤੀ, ਸ਼ੁੱਧੀ, ਪ੍ਰੇਮ, ਪਵਿੱਤਰਤਾ, ਸ਼ਕਤੀ ਇਹ ਨੇ, ਲੇਕਿਨ ਜਿਹੜੇ ਦੇਹ ਦੇ ਸੰਸਕਾਰ ਸਾਡੇ ਬਣੇ ਹੋਏ ਸੀ ਇੰਨੇ ਜਨਮਾਂ ਦੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਸੰਸਕਾਰ ਸਾਡੇ ਜਿਹੜੇ ਨੇ ਸਰੀਰ ਦੇ, ਉਹ ਕਈ ਵਾਰ ਪੁਰਾਣੇ ਸੰਸਕਾਰ ਇਮਰਜ ਹੋ ਜਾਂਦੇ ਨੇ। ਹੁਣ ਅਸੀਂ ਚਾਹੁੰਦੇ ਤਾਂ ਹੈਗੇ ਆ ਕਿ ਅਸੀਂ ਸੇਵਾ ਕਰੀਏ, ਦੂਜਿਆਂ ਨੂੰ ਸੁੱਖ ਦਈਏ, ਪਰ ਸਾਡੇ ਪੁਰਾਣੇ ਸੰਸਕਾਰ ਇਮਰਜ ਹੋ ਜਾਂਦੇ ਨੇ ਤੇ ਕਿਤੇ ਨਾ ਕਿਤੇ ਉਹ ਦੁੱਖ ਵਾਲੀਆਂ ਗੱਲਾਂ ਵੀ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਪੁਰਾਣੇ ਸੰਸਕਾਰ ਸੇਵਾ ਦੇ ਵਿੱਚ ਅਸੀਂ ਬੈਠ ਕੇ ਮਨ ਨਾਲ ਸਾਰੇ ਵਿਸ਼ਵ ਨੂੰ ਸਕਾਸ਼ ਦੇਣਾ ਚਾਹੁੰਦੇ ਹਾਂ, ਸਾਰੇ ਵਿਸ਼ਵ ਨੂੰ ਵਾਈਬ੍ਰੇਸ਼ਨਸ ਦੇਣਾ ਚਾਹੁੰਦੇ ਹਾਂ, ਸੇਵਾ ਕਰਨੀ ਚਾਹੁੰਦੇ ਹਾਂ, ਲੇਕਿਨ ਜਦੋਂ ਬੈਠੇ ਤੇ ਮਨ ਦੇ ਵਿੱਚ ਪੁਰਾਣੀਆਂ ਗੱਲਾਂ, ਪੁਰਾਣੇ ਹਿਸਾਬ ਕਿਤਾਬ, ਪੁਰਾਣੇ ਸੰਬੰਧ ਜਾਂ ਕਿਸੇ ਦੇ ਨਾਲ ਸਾਡੀ ਕੋਈ ਇਦਾਂ ਦੀ ਗੱਲਬਾਤ ਹੋਈ ਹੋਈ ਹੈ ਉਸ ਦਾ ਦੁੱਖ, ਉਹ ਸਾਡੇ ਸਾਰੇ ਸੰਕਲਪ ਜਿਹੜੇ ਨੇ ਉਹ ਪੁਰਾਣੇ ਚੱਲਣੇ ਸ਼ੁਰੂ ਹੋ ਜਾਂਦੇ ਨੇ, ਉਹ ਪੁਰਾਣੇ ਸੰਸਕਾਰ ਇਮਰਜ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਟਾਈਮ ਤਾਂ ਅਸੀਂ ਕੱਢਿਆ ਸੀ ਸੇਵਾ ਦੇ ਲਈ, ਦੂਜਿਆਂ ਨੂੰ ਸੁੱਖ ਦੇਣ ਦੇ ਲਈ, ਵਿਸ਼ਵ ਦੇ ਵਿੱਚ ਸ਼ਾਂਤੀ ਫੈਲਾਉਣ ਦੇ ਲਈ, ਲੇਕਿਨ ਉਹ ਪੁਰਾਣੇ ਸੰਸਕਾਰ ਸਾਡੇ, ਉਹ ਪੁਰਾਣੀਆਂ ਆਦਤਾਂ, ਉਹ ਪੁਰਾਣੇ ਸੋਚਣ ਦਾ ਤਰੀਕਾ, ਉਹ ਸਾਡੇ ਉੱਪਰ ਹਾਵੀ ਹੋ ਜਾਂਦਾ ਹੈ ਅਤੇ ਸੇਵਾ ਦੇ ਵਿੱਚ ਵਿਘਨ ਪੈ ਜਾਂਦਾ ਹੈ। ਪਰਮਾਤਮਾ ਕਹਿ ਰਹੇ ਨੇ ਆਪਣੇ ਆਪ ਨੂੰ ਮਾਸਟਰ ਨੌਲੇਜਫੁਲ ਬਣਾਓ।
ਪਰਮ ਪਿਤਾ ਪਰਮਾਤਮਾ ਸ਼ਿਵ ਬਾਬਾ ਗਿਆਨ ਦੇ ਸਾਗਰ ਨੇ। ਪਰਮਾਤਮਾ ਸਾਨੂੰ ਸਿਖਾ ਰਹੇ ਨੇ ਕਿ ਬੇਹੱਦ ਦੀ ਵੈਰਾਗੀ ਇੱਕ ਹੁੰਦੀ ਹੱਦ ਦੀ ਵੈਰਾਗਿ। ਹੱਦ ਦਾ ਵੈਰਾਗਿ ਅਸੀਂ ਬਾਹਰਲੀਆਂ ਚੀਜ਼ਾਂ ਦਾ ਵੈਰਾਗਿ ਕਰਤਾ, ਬਾਹਰਲੀਆਂ ਚੀਜ਼ਾਂ ਤੋਂ ਵੈਰਾਗਿ, ਜਿਵੇਂ ਅਸੀਂ ਕਿਹਾ ਸਾਧੂ ਸੰਨਿਆਸੀ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਏ ਵੀ ਅਸੀਂ ਵੱਡੇ ਘਰ ਦੇ ਵਿੱਚ ਨਹੀਂ ਰਹਿਣਾ, ਕੋਈ ਮੋਟਰ ਗੱਡੀਆਂ 'ਚ ਨਹੀਂ ਘੁੰਮ ਰਹੇ ਹਾਂ, ਅਸੀਂ ਹੱਦ ਦੀ ਚੀਜ਼ਾਂ ਦਾ ਵੈਰਾਗਿ ਕੀਤਾ। ਲੇਕਿਨ ਪਰਮਾਤਮਾ ਕਹਿ ਰਹੇ ਨੇ ਕਿ ਸਾਨੂੰ ਚਾਹੀਦਾ ਬੇਹੱਦ ਦਾ ਵੈਰਾਗਿ। ਬੇਹੱਦ ਦਾ ਵੈਰਾਗਿ ਮਤਲਬ ਇਸ ਦੁਨੀਆ ਦੇ ਵਿੱਚ ਰਹਿੰਦੇ ਹੋਏ ਵੀ ਉਹ ਪੁਰਾਣੇ ਸੰਸਕਾਰ, ਪੁਰਾਣੇ ਸੁਭਾਅ, ਪੁਰਾਣੀ ਵਿਚਾਰਧਾਰਾ, ਜਿਹੜੇ ਸਾਡੇ ਕੰਮ ਕਰਨ ਦੇ ਪੁਰਾਣੇ ਤਰੀਕੇ ਸੀਗੇ, ਉਹਨਾਂ ਸਾਰਿਆਂ ਤੋਂ ਵੈਰਾਗਿਆ, ਜਿਸ ਨੂੰ ਕਿਹਾ ਬੇਹੱਦ ਦਾ ਵੈਰਾਗਿ, ਬੁਰਾਈਆਂ ਦਾ ਵੈਰਾਗਿ। ਦੇਖਣਾ ਹੈ ਜਿਸ ਤਰ੍ਹਾਂ ਅਸੀਂ ਸਰੀਰ ਦੇ ਉੱਪਰ ਕਿਤੇ ਵੀ ਮਾੜਾ ਜਿਹਾ ਵੀ ਕੁਝ ਲੱਗ ਜਾਵੇ, ਕੋਈ ਕਾਲਾ ਦਾਗ ਲੱਗ ਜਾਵੇ ਕੱਪੜਿਆਂ ਤੇ ਜਾਂ ਕੁਝ ਉੱਪਰ ਚਲੇ ਕੋਈ ਧੂਲ ਮਿੱਟੀ ਲੱਗ ਜਾਵੇ, ਅਸੀਂ ਫਟਾਫਟ ਉਹਨੂੰ ਸਾਫ਼ ਕਰਦੇ ਹਾਂ, ਉਹਨੂੰ ਰਹਿਣ ਨਹੀਂ ਦਿੰਦੇ। ਇਸ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਨੇ ਕਿ ਆਪਣੇ ਮਨ ਨੂੰ ਚੈੱਕ ਕਰੋ, ਇਸ ਦੇ ਉੱਪਰ ਵੀ ਕੋਈ ਕਾਲੇ ਦਾਗ ਧੱਬੇ, ਕੋਈ ਧੂੜ, ਪੁਰਾਣੀ ਗੱਲਾਂ, ਪੁਰਾਣੀਆਂ ਯਾਦਾਂ, ਉਹ ਧੂੜ ਤਾਂ ਨਹੀਂ ਪਈ ਹੋਈ, ਉਸ ਨੂੰ ਸਾਫ਼ ਕਰੋ। ਜਦ ਤੱਕ ਉਹ ਸਾਫ਼ ਨਹੀਂ ਹੋਏਗੀ ਤਦ ਤੱਕ ਸੇਵਾ ਦਾ ਸ਼ੀਸ਼ਾ ਚਮਕੇਗਾ ਨਹੀਂ ਅਤੇ ਤੁਸੀਂ ਦਿਖਾਈ ਨਹੀਂ ਦਓਗੇ ਵੀ ਤੁਸੀਂ ਕੀ ਸੇਵਾ ਕੀਤੀ ਹੈ। ਇਸ ਕਰਕੇ ਅੱਜ ਦਾ ਵਰਦਾਨ ਪਰਮਾਤਮਾ ਕਹਿੰਦੇ ਨੇ ਵਿੱਚ ਵਿੱਚ ਆਪਣੇ ਆਪ ਨੂੰ ਯਾਦ ਕਰਾਓ ਕਿ ਮੈਂ ਕੌਣ, ਮੈਂ ਮਾਸਟਰ ਨੌਲੇਜਫੁਲ ਆਤਮਾ, ਪਰਮ ਪਿਤਾ ਪਰਮਾਤਮਾ ਦੀ ਸੰਤਾਨ, ਇਸ ਹੱਦ ਦੀ ਦੁਨੀਆ ਦੇ ਆਕਰਸ਼ਣਾਂ ਤੋਂ ਪਰੇ ਬੇਹੱਦ ਦੀ ਆਕਰਸ਼ਣ ਦੇ ਵਿੱਚ ਰਹਿਣ ਵਾਲੀ ਹਾਂ। ਹੱਦ ਦੀ ਦੁਨੀਆ ਮਾਨਾ ਦੇਹ, ਸਰੀਰ ਦੇ ਸੰਬੰਧ, ਸਰੀਰ ਦੇ ਪਦਾਰਥ, ਸਰੀਰ ਦੇ ਧਰਮ, ਇਹ ਕੋਈ ਵੀ ਆਕਰਸ਼ਣ ਨਾ ਹੋਵੇ। ਹਰ ਪ੍ਰਕਾਰ ਦੇ ਵਿਅਰਥ ਸੰਕਲਪਾਂ ਤੋਂ ਪਰੇ ਮੈਂ ਆਤਮਾ ਬੇਹੱਦ ਦਾ ਵੈਰਾਗੀ, ਮੈਂ ਮਾਸਟਰ ਨੌਲੇਜਫੁਲ ਗਿਆਨ ਦੇ ਸਾਗਰ ਦੀ ਸੰਤਾਨ ਹਾਂ, ਮਾਸਟਰ ਗਿਆਨ ਸਾਗਰ ਹਾਂ। ਓਮ ਸ਼ਾਂਤੀ।